ਸਸਕਲ ਜਿਹੜੀ ਬੀਜੀ ਪੰਜਾਬੀ ਦਾ ਡਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਤਸਵੀਰਾਂ ਦੇਖਦੇ ਪਿਓ ਗਰਦਾਸਪੁਰ ਤੋਂ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵਾਵਨ ਤੁਹਾਨੂੰ ਦੱਸਦੇ ਹੀ ਹੈ ਕਿ ਆਮ ਦੁਕਾਨਾਂ ਤੇ ਵੱਡੇ ਵੱਡੇ ਮਾਲਾਂ ਨਾਲੋਂ ਕੰਟੀਨ ਆਰਮੀ ਕੰਟੀਨ ਦੇ ਵਿੱਚ ਸੌਦਾ ਬਹੁਤ ਜ਼ਿਆਦਾ ਸਸਤਾ ਮਿਲਦਾ ਕਿਉਂ ਮਿਲਦਾ ਯਾਰ ਰੁਪਈਏ ਦੀ ਚੀਜ਼ ਹੋਵੇ ਚਾਹੇ ਹੋਵੇ ਉਹ ਲੱਖ ਦੀ ਉਹ ਚੀਜ਼ ਜਿਹੜੀ ਏ ਆਮ ਮਾਰਕੀਟ ਨਾਲੋਂ ਸਸਤੀ ਮਿਲਦੀ ਏ ਤੁਹਾਨੂੰ ਦੱਸ ਇੱਕ ਗਰਦਾਸਪੁਰ ਦੇ ਵਿੱਚ ਅਰਧ ਸੈਨਿਕ ਬਲ ਕੰਟੀਨ ਚਲਾ ਰਹੇ ਆਰਮੀ ਦੇ ਸਾਫਕਾ ਕੈਪਟਨ ਹਰਪ੍ਰੀਤ ਸਿੰਘ ਨੇ ਦਸੀ ਅੰਦਰ ਦੀ ਗੱਲ ਲੋਕਾਂ ਨੂੰ ਕਿਉਂ ਲੈਣਾ ਚਾਹੀਦਾ ਹੈ ਆਰਮੀ ਦਾ ਸਾਰਾ ਸਮਾਨ ਇਹਦੇ ਤੇ ਜਿਹੜੀ ਹੈ ਖੁੱਲ ਕੇ ਇਹ ਬੋਲੇ ਨੇ ਕੈਪਟਨ ਹਰਪ੍ਰੀਤ ਸਿੰਘ ਗੁਰਦਾਸਪੁਰ ਦੇ ਪਿੰਡ ਖੋਜੇਵਾਲ ਤੋਂ ਇਹ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਉੱਥੇ ਕੰਟੀਨ ਦਾ ਸਾਰਾ ਸਮਾਨ ਤਾਂ ਨੂੰ ਜਿਹੜਾ ਆਮ ਮਾਰਕੀਟ ਨਾਲੋਂ ਸਸਤਾ ਮਿਲੇਗਾ ਤੇ ਤੁਹੀ ਦੇ ਦੇ ਪਿਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਹਰਪ੍ਰੀਤ ਸਿੰਘ ਜੀ ਨੇ ਆਪਣੇ ਬਾਰੇ ਦੱਸਿਆ ਤੇ ਨਾਲ ਦੇ ਨਾਲ ਦੱਸਿਆ ਕਿ ਆਮ ਦੁਕਾਨਾਂ ਆਮ ਦੁਕਾਨਾਂ ਜਨਰਲ ਸਟੋਰ ਤੋਂ ਸਸਤਾ ਸਮਾਨ ਜਿਹੜਾ ਆਉ ਆਰਮੀ ਕੰਟੀਨ ਦੇ ਵਿੱਚੋਂ ਮਿਲਦਾ ਤੇ ਕਿਉਂ ਮਿਲਦਾ ਆਹ ਗੱਲਬਾਤ ਕਰ ਲੈਣੇ ਆ ਹਰਪਜਨ ਸਿੰਘ ਜੀ ਦੇ ਨਾਲ ਮੈਂ ਹਰਪਜਨ ਸਿੰਘ ਜੋ ਕਿ ਆਰਮੀ ਚੋਂ ਹੁਣ ਰੀ ਕੈਪਟਨ ਰਿਟਾਇਰਡ ਹੈਗਾ ਅਸੀਂ ਅਰਧ ਸੈਨਿਕ ਕੰਟੀਨ ਖੋਲੀ ਹੈਗੀ ਹੈ ਜੋ ਕਿ ਵਿਅੰਤ ਕਾਲਜ ਦੇ ਨਜ਼ਦੀਕ ਹੈਗੀ ਹੈ ਖੋਜੇ ਪਰ ਰੋਡ ਤੇ ਇਸ ਕੰਟੀਨ ਦੇ ਵਿੱਚ ਹਰ ਤਰ੍ਹਾਂ ਦਾ ਜਾਨੀ ਕਿ ਡੇਲੀ ਯੂਜ਼ ਵਾਲੀ ਜੋ ਵੀ ਆਈਟਮ ਹੈਗੀ ਹੈ ਇਕੋਛਾ ਤਲੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਬਾਜ਼ਾਰ ਤੋਂ ਹਰ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੇਗਾ ਹਰ ਚੀਜ਼ ਜਨਿਕੇ ਬਾਜ਼ਾਰ ਨਾਲੋਂ ਸਸਤੀ ਹੈਗੀ ਹੈ ਸਾਡੀ ਹਮੇਸ਼ਾ ਕੋਸ਼ਿਸ਼ ਇਹ ਹੋਈ ਰਹੇਗੀ ਕਿ ਗ੍ਰਾਹਕ ਨੂੰ ਪਿਓਰ ਤੋਂ ਪਿਓਰ ਸਮਾਨ ਜਨਿਕੇ ਜੋ ਕੰਪਨੀ ਤੋਂ ਵੈਰਾਈਟੀ ਚੱਲ ਰਹੀ ਹੈਗੀ ਹੈ ਉਹੋ ਹੀ ਵੈਰਾਈਟੀ ਮਿਲੇਗੀ ਕਿਉਂਕਿ ਸਾਡਾ ਡਿਪੂ ਜਿਹੜਾ ਸਾਨੂੰ ਕੰਟੀਨਿਊ ਅਲਾਰਟ ਹੋਇਆ ਹੈਗਾ ਉਹ ਜੰਮੂ ਹੈਗਾ ਕੰਪਨੀਆਂ ਜਿਹੜੀਆਂ ਗਿਆ ਡਾਇਰੈਕਟ ਸਮਾਨ ਜੰਮੂ ਨੂੰ ਪ੍ਰੋਵਾਈਡ ਕਰਦੀਆਂ ਗਿਆ ਜੰਮੂ ਤੋਂ ਹੀ ਸਮਾਨ ਜਿਹੜਾ ਹੈਗਾ ਸਾਡੀ ਡਿਮਾਂਡ ਦੇ ਮੁਤਾਬਕ ਸਾਡੇ ਕੋਲ ਪਹੁੰਚਦਾ ਹੈਗਾ ਜਿਹਦੇ ਉੱਤੇ ਕੋਈ ਵੀ ਐਡੀਸ਼ਨਲ ਟੈਕਸਿਸ ਵਗੈਰਾ ਨਹੀਂ ਹੈਗੇ ਕੋਈ ਚਾਰਜੇਸ ਨਹੀਂ ਹੈਗੇ ਇਸ ਕਰਕੇ ਜਨਨ ਕੇ ਗ੍ਰਾਹਕ ਨੂੰ ਜਨਨ ਕੇ ਮੈਕਸਿਮਮ ਡਿਸਕਾਊਂਟ ਇਹਦੇ ਉੱਤੇ ਦਿੱਤਾ ਜਾਂਦਾ ਹੈਗਾ ਸਾਡੀ ਇਹੀ ਰਿਕਵੈਸਟ ਹੈਗੀ ਹੈ ਕਿ ਇੱਕ ਦਫਾ ਆ ਕੇ ਵਿਜ਼ਿਟ ਕਰੋ ਇੱਥੇ ਆਪਣੀ ਕਰ ਦੀ ਲਿਸਟ ਤਿਆਰ ਕਰਕੇ ਲਿਆਓ ਜ਼ਰੂਰਤ ਦੇ ਮੁਤਾਬਕ ਇੱਥੋਂ ਸਮਾਨ ਲੈ ਕੇ ਜਾਓ ਤਾਂ ਕਿ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਨੂੰ ਪਿਓਰ ਸਮਾਨ ਮਿਲਿਆ ਹੈਗਾ ਬਾਜ਼ਾਰ ਤੋਂ ਵਧੀਆ ਹੈਗਾ ਔਰ ਬਾਜ਼ਾਰ ਨਾਲੋਂ ਸਸਤਾ ਹੈਗਾ ਕੰਟੀਨ ਦਾ ਸਮਾਨ ਜਿਹੜਾ ਵਾ ਬਾਕੀ ਸ਼ੋਪਸ ਨਾਲੋਂ ਸਸਤਾ ਕਿਉਂ ਹੁੰਦਾ ਵਾ ਕਾਰਨ ਕੀ ਦਾ ਬਾਕੀ ਬਾਜ਼ਾਰ ਨਾਲੋਂ ਸਮਾਨ ਇਹ ਇਸ ਕਰਕੇ ਸਸਤਾ ਹੈਗਾ ਕਿਉਂਕਿ ਉਹਦੇ ਵਿੱਚ ਡੀਲਰ ਚ ਆਇਆ ਹੈਗੇ ਨੇ ਯਾਨੀ ਕਿ ਮੰਨ ਲਓ ਕੰਪਨੀ ਤੋਂ ਸਮਾਨ ਚੱਲਿਆ ਕਿਸੇ ਅਲੱਗ ਸਟੋਰ ਚ ਗਿਆ ਹੈਗਾ ਉੱਥੋਂ ਸਮਾਨ ਚੱਲਿਆ ਦੂਸਰੀ ਜਗ੍ਹਾ ਆ ਰਿਹਾ ਹੈਗਾ ਉੱਥੋਂ ਚੱਲਿਆ ਗਿਆ ਰਿਟੇਲਰ ਦੇ ਕੋਲੇ ਆ ਰਿਹਾ ਹੈਗਾ ਲੇਕਿਨ ਇਹਦੇ ਵਿੱਚ ਸਮਾਨ ਜਿਹੜਾ ਹੈਗਾ ਸਿਰਫ ਕੰਪਨੀਆਂ ਚ ਚੱਲਿਆ ਹੈਗਾ ਜੰਮੂ ਜਿਹੜਾ ਮੇਨ ਡੀਪੋ ਹੈਗਾ ਉੱਥੇ ਆ ਰਿਹਾ ਹੈਗਾ ਯਾਨੀ ਕਿ ਇੱਕ ਹੀ ਮਾਰਜਨ ਪਲੇਸ ਹੈਗਾ ਇਹਦੇ ਵਿੱਚ ਸਿਰਫ ਇਸ ਲਈ ਇੱਥੇ ਸਮਾਨ ਜਿਹੜਾ ਹੈਗਾ ਬਾਜ਼ਾਰ ਨਾਲੋਂ ਮੈਕਸਿਮਮ ਸਸਤਾ ਆਏਗਾ ਇਦਾਂ ਦੀ ਕੰਟੇਨਰ ਮੁਰਦੀ ਹੈ ਜਿਆ ਜਾਂ ਪੰਜਾਬ ਚ ਵੀ ਇਦਾਂ ਦੀ ਕੋਈ ਵੀ ਕੰਟੇਨਰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਹੈਗੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਕੰਟੇਨਰ ਓਪਨ ਕੀਤੀ ਗਈ ਹੈਗੀ ਆ ਕੀ ਲੋਕਾਂ ਨੂੰ ਗ੍ਰਾਹਕਾਂ ਕੀ ਪੀਲੇਗੀ ਆਮ ਜਨਤਾ ਨੂੰ ਇਹਦੇ ਤੋਂ ਕਾਫੀ ਰਾਹਤ ਮਿਲੇਗੀ ਜਨਨ ਕਿ ਜਿੱਦਾਂ ਲੇਡੀਜ਼ ਹੈਗੀਆਂ ਨੇ ਰਸੋਈ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜਿੱਦਾਂ ਕਿ ਦਿਨ ਪ੍ਰਤੀ ਦਿਨ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ ਇੱਥੇ ਜਨਨ ਕਿ ਉਹਨਾਂ ਨੂੰ ਕਾਫੀ ਡਿਸਕਾਊਂਟ ਜਨਨ ਦਿੱਤਾ ਜਾ ਰਿਹਾ ਹੈਗਾ ਜਿਦੇ ਕਰਕੇ ਉਹਨਾਂ ਦਾ ਬਜਟ ਸੀਮਤ ਰਹੇਗਾ